ਖੁਸ਼ੀ ਕਿੰਨੀ ਕੁ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਅੱਜ ਯੁੱਗ ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਨੇ, ਫੇਸਬੁੱਕ, ਇੰਸਟਾ ਵਗੈਰਾ, ਇਹਨਾਂ ਨੂੰ ਸਮਾਂ ਦਿੰਦੇ ਜੇ ਕਿ ਨਹੀਂ ਦਿੰਦੇ?
ਨਹੀਂ, ਬਿਲਕੁਲ ਵੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਇੱਕ ਸਕੂਲ ਤੇ ਪਹੁੰਚੇ ਹਾਂ, ਜਿੱਥੋਂ ਪੰਜਾਬ ਦੀ ਧੀ ਨੇ ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ। ਆਪਣੀ ਅੱਠਵੀਂ ਕਲਾਸ ਦੇ ਵਿੱਚੋਂ ਅੰਮ੍ਰਿਤਸਰ ਦੀ ਗੱਲ ਕਰੀਏ, ਮੈਰਿਟ ਲਿਸਟ ਹਾਸਿਲ ਜਿਹੜੀ ਕੀਤੀ ਹੈ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਰ ਤੁਸੀਂ ਦੇਖ ਸਕਦੇ ਜਿਹੜੇ ਉਸ ਤੋਂ ਪਹਿਲੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਅਤੇ ਜਿਹੜਾ ਖੁਸ਼ੀ ਦਾ ਆਪਣਾ ਇੱਥੇ ਜ਼ਾਹਿਰ ਕੀਤੀ ਜਾ ਰਹੀ ਹੈ, ਫੈਮਿਲੀ ਵੱਲੋਂ ਜਿਹੜੀ ਮਿਠਾਈਆਂ ਖਵਾਈ ਜਾ ਰਹੀਆਂ ਨੇ ਅਤੇ ਪ੍ਰਿੰਸੀਪਲ ਵਗੈਰਾ ਵੀ ਇੱਥੇ ਖੁਸ਼ ਨੇ। ਤਾਂ ਟੀਚਰਸ ਨਾਲ ਵੀ ਗੱਲਬਾਤ ਕਰਾਂਗੇ, ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਪਰ ਤੁਸੀਂ ਉਸ ਤੋਂ ਪਹਿਲੇ ਦੇਖ ਸਕਦੇ ਜੇ ਤਸਵੀਰਾਂ ਵਿੱਚ ਜਿਹੜੀ ਅੱਠਵੀਂ ਕਲਾਸ ਦੇ ਵਿੱਚ ਲੜਕੀ ਨੇ ਮੈਰਿਟ ਲਿਸਟ ਹਾਸਲ ਕੀਤੀ ਹੈ, ਛੇ ਸੌ ਦੇ ਵਿੱਚੋਂ ਪੰਜ ਸੌ ਅਠਾਨਵੇਂ ਨੰਬਰ ਜਿਹੜੇ ਹਾਸਲ ਕਰਕੇ ਦੂਸਰਾ ਦਰਜਾ ਜਿਹੜਾ ਅਹ, ਹਾਸਲ ਕੀਤਾ ਹੈ। ਤਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪ੍ਰਿੰਸੀਪਲ ਨਾਲ ਵੀ, ਲੜਕੀ ਨਾਲ ਵੀ ਕਰਾਂਗੇ, ਉਹਨਾਂ ਦੇ ਪੇਰੈਂਟਸ ਨਾਲ ਵੀ। ਪਰ ਸਭ ਤੋਂ ਖੁਸ਼ੀ ਦੀ ਗੱਲ ਜਿਹੜੀ ਪੰਜਾਬ ਲਈ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਹੁਣ ਜਿੰਨੇ ਵੀ ਰਿਜ਼ਲਟ ਆ ਰਹੇ ਨੇ, ਮੈਰਿਟ ਲਿਸਟ ਹਾਸਲ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਸਿੱਖਿਆ ਦਾ ਕੇਂਦਰ ਜਿਹੜਾ ਉੱਚਾ ਹੁੰਦਾ ਆ ਨਜ਼ਰ ਆ ਰਿਹਾ ਹੈ। ਤਾਂ ਹੁਣ ਗੱਲਬਾਤ ਕਰਕੇ ਤੁਹਾਨੂੰ ਦੱਸਦਾ ਕਿ ਕਿੰਨੀ ਕੁ ਮਿਹਨਤ ਹੁੰਦੀ ਸੀ, ਕਿੰਨੀ ਕੁ ਨਹੀਂ। ਤਾਂ ਸਾਡੇ ਨਾਲ Gurleen Kaur ਮੌਜੂਦ ਨੇ। ਸਭ ਤੋਂ ਪਹਿਲੇ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਦੂਸਰਾ ਦਰਜਾ ਜਿਹੜਾ ਹਾਸਲ ਕੀਤਾ ਜੀ। ਕੀ ਕਹਿਣਾ ਚਾਹੋਗੇ, ਅੱਜ ਰਿਜ਼ਲਟ ਆਇਆ, ਮੈਰਿਟ ਲਿਸਟ ਆਈ ਹੈ, ਖੁਸ਼ੀ ਕਿੰਨੀ ਕੁ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੇ ਜਿਸ ਵੇਲੇ ਸਕੂਲੇ ਪੜ੍ਹਾਈ ਕਰਦੇ ਜੇ, ਘਰੇ ਵੀ ਜਾ ਕੇ ਕਰਨੀ ਹੁੰਦੀ, ਕਿਸ ਤਰ੍ਹਾਂ ਮੈਨੇਜ ਕਿਸ ਤਰ੍ਹਾਂ ਕੀਤਾ ਜਾਂਦਾ ਸਭ ਕੁਝ?
ਮੈਨੇਜ ਕਰ ਲੈਂਦੇ ਹਾਂ। ਹੁਣ ਥੋੜ੍ਹੀ ਦੇਰ ਟਿਊਸ਼ਨ ਵੀ ਜਾਂਦੇ ਸੀ, ਪਰ ਟਿਊਸ਼ਨ ਬੰਦ ਕਰਤੀ, ਮੈਮ ਬਾਹਰ ਚਲੇ ਗਏ ਸੀ ਕਿਤੇ, ਸੋ ਫਿਰ ਘਰੇ ਬੈਠ ਕੇ ਸਾਰੀ ਬੋਰਡ ਦੀ ਰਿਵੀਜ਼ਨ ਕੀਤੀ ਹੈ, ਸੋ ਫਿਰ ਬਹੁਤ ਵਧੀਆ।
ਅੱਛਾ, ਦੇਖਿਆ ਜਾਵੇ ਛੋਟੇ ਕਲਾਸ ਦੇ ਆਪਾਂ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਖੇਡਣਾ ਵੀ ਬੜਾ ਪਸੰਦ ਹੁੰਦਾ ਹੈ, ਤੇ ਅੱਜ ਯੁੱਗ ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਨੇ, ਫੇਸਬੁੱਕ, ਇੰਸਟਾ ਵਗੈਰਾ, ਇਹਨਾਂ ਨੂੰ ਸਮਾਂ ਦਿੰਦੇ ਜੇ ਕਿ ਨਹੀਂ ਦਿੰਦੇ?
ਨਹੀਂ, ਬਿਲਕੁਲ ਵੀ ਨਹੀਂ।
ਬਿਲਕੁਲ ਵੀ ਨਹੀਂ? ਝੂਠ ਤੇ ਨਹੀਂ ਕਿਤੇ ਮਾਰਦੇ?
ਨਹੀਂ, ਸੱਚੀ।
ਤੁਹਾਡੇ ਮੰਮਾ ਕਿੱਥੇ ਨਾ?
ਆ ਵੇਖ।
ਸਹੀ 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 ਦੱਸਿਓ, ਘਰੇ ਮੋਬਾਈਲ ਯੂਜ਼ ਕਰਦੇ ਕਿ ਨਹੀਂ, ਕਿ ਪੜ੍ਹਦੇ ਹੀ ਨੇ?
ਪੜ੍ਹਦੀ ਹੈ ਵੈਸੇ ਤੇ ਥੋੜਾ ਹੀ ਹੈ ਵੈਸੇ ਕਿ ਦਸ ਪੰਦਰਾਂ ਮਿੰਟ ਦੇਖ ਲਿਆ ਬਸ, ਜ਼ਿਆਦਾ ਨਹੀਂ।
ਅੱਛਾ, ਘਰ ਦਾ ਕੰਮ ਘਰ ਦਾ ਕੰਮ ਕਰਾਉਂਦੇ ਕਿ ਨਹੀਂ ਕਰਾਉਂਦੇ?
ਨਹੀਂ, ਘਰ ਦਾ ਵੀ ਕਰਾਉਂਦੇ ਆ, ਖੁਸ਼ੀ ਹੁੰਦੀ ਹੈ।
ਤਾਂ ਮਤਲਬ ਤੁਹਾਨੂੰ ਪਤਾ ਸੀ ਅੱਜ ਜਿਸ ਤਰ੍ਹਾਂ ਰਿਜ਼ਲਟ ਹੈ, ਸਕੂਲੇ ਯਕੀਨ ਜਾਂ ਹੁੰਦਾ ਹੈ?
ਸਾਨੂੰ ਇਹ ਨਹੀਂ ਪਤਾ ਵੀ ਸਾਡੀ ਬੇਟੀ ਆਏਗੀ, ਪੰਜਾਬ ਵਿੱਚੋਂ ਸੈਕਿੰਡ ਆਏਗੀ।
ਪੰਜਾਬ ਤੇ ਜਿੱਥੇ ਦੇਖਿਆ ਜਾਵੇ ਸਿੱਖਿਆ ਦੇ ਕੇਂਦਰ ਵਿੱਚ ਲੜਕੀਆਂ ਨੂੰ ਅਜੇ ਘੱਟ ਪੜ੍ਹਾਇਆ ਜਾਂਦਾ ਹੈ, ਤਾਂ ਲੜਕੀ ਵੱਲੋਂ ਇੰਨੇ ਨੰਬਰ ਜਦੋਂ ਹਾਸਲ ਕੀਤੇ ਜਾਂਦੇ ਨੇ ਤਾਂ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਜੀ ਕਿ ਲੜਕੀਆਂ ਵੀ ਕੁਛ ਨਾ ਕੁਛ ਅੱਗੇ ਕਰ ਸਕਣ?
ਲੜਕੀਆਂ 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 ਦੇ ਬਰਾਬਰ ਹੈਗੀਆਂ ਵਾ, ਘੱਟ ਨਹੀਂ ਹੈਗੀਆਂ ਕਿਸੇ ਤੋਂ ਵੀ, ਉਹਨਾਂ ਨੂੰ ਪੜ੍ਹਾਉਣਾ ਚਾਹੀਦਾ ਵਾ।
ਅੱਛਾ, ਤੇ ਜੇਕਰ ਗੱਲ ਕਰੀਏ ਪੜ੍ਹਾਈ ਦੇ ਵਿੱਚ ਸਕੂਲ ਦੇ ਟੀਚਰਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ, ਕਿਉਂਕਿ ਟੀਚਰ ਹੀ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਕਿਤੇ ਬਣਾਉਂਦੇ ਨੇ, ਤਾਂ ਆਉਣ ਵਾਲਾ ਫਿਊਚਰ ਵੀ ਬੱਚੇ ਹੀ ਜਿਹੜੇ ਹੁੰਦੇ। ਟੀਚਰਾਂ ਦਾ ਕਿੰਨਾ ਕੁ ਯੋਗਦਾਨ ਸਮਝਦੇ?
ਟੀਚਰਾਂ ਦਾ ਪੂਰਾ ਸਹਿਯੋਗ ਹੈਗਾ, ਹਰ ਗਾ- ਪੂਰਾ ਸਹਿਯੋਗ, ਸਾਰਾ ਸਿਰਾ ਜਿਹੜਾ ਟੀਚਰਾਂ ਤੇ ਜਾਂਦਾ ਹੈ।
ਤਾਂ ਬਿਲਕੁਲ ਦੇਖ ਸਕਦੇ ਜੇ ਕਿ ਪਰਿਵਾਰਿਕ ਮੈਂਬਰ ਵੀ ਜਿਹੜੇ ਖੁਸ਼ ਨੇ, ਤਾਂ ਪ੍ਰਿੰਸੀਪਲ ਜੀ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਕੋਲ ਪੁੱਛਾਂਗੇ ਅੱਜ ਕਿੰਨੀ ਕੁ ਖੁਸ਼ੀ ਜਿਹੜੀ ਮਹਿਸੂਸ ਹੋ ਰਹੀ ਹੈ। ਮੈਮ, ਪਹਿਲੇ ਆਪਣਾ ਨਾਮ ਦੱਸ ਕੇ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੀ ਗੱਲ ਕਰੀਏ ਦੂਸਰਾ ਸਥਾਨ ਲੜਕੀ ਨੇ ਹਾਸਲ ਕੀਤਾ ਹੈ?
ਮੈਂ Kulwinder Kaur, Principal, New Flowers Public Senior Secondary School. ਅੱਜ ਬਹੁਤ ਹੀ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਮੇਰੇ ਸਕੂਲ ਦੇ ਪੰਜ ਬੱਚੇ ਏਟਥ ਕਲਾਸ 'ਚ ਔਰ ਇੱਕ ਬੱਚਾ ਪਲੱਸ ਟੂ 'ਚ, ਉਹਨਾਂ ਨੇ ਮੈਰਿਟ 'ਚ ਸਥਾਨ ਹਾਸਲ ਕੀਤਾ ਹੈ ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ। ਮੈਂ ਇਹਨਾਂ ਬੱਚਿਆਂ ਨੂੰ, ਉਹਨਾਂ ਦੇ ਟੀਚਰਸ ਨੂੰ ਔਰ ਉਹਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਮੈਮ, ਗੱਲ ਕਰੀਏ ਜੇ ਸਿੱਖਿਆ ਦੇ ਵਿੱਚ, ਜਿਵੇਂ ਕਿ ਅੱਜ ਕੱਲ੍ਹ ਲੜਕੀਆਂ ਨੂੰ ਘੱਟ ਪੜ੍ਹਾਇਆ ਜਾਂਦਾ ਹੈ, ਸ਼ੁਰੂ ਤੋਂ ਜਿਹੜੀ ਪ੍ਰਥਾ ਚੱਲਦੀ ਆ ਰਹੀ ਹੈ ਘੱਟ, ਹੁਣ ਸਮਾਜ ਨੂੰ ਜਾਗਰੂਕ ਕਰਨ ਦੀ ਲੋੜ ਹੈ ਕਿ ਸਭ ਦੇ ਪੜ੍ਹਾਉਣੀ ਚਾਹੀ ਜ਼ਰੂਰੀ ਹੈ, ਕਿਉਂਕਿ ਲੜਕੀਆਂ ਵੀ ਪੜ੍ਹ ਲਿਖ ਕੇ ਬਹੁਤ ਉੱਚਲੇ ਲੈਵਲ ਤੱਕ ਜਾਂਦੀਆਂ ਨੇ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਾਂਗੀ ਕਿ ਹੁਣ ਇਹ ਟਾਈਮ ਲੜਕੇ ਔਰ ਲੜਕੀ 'ਚ ਫਰਕ ਦਾ ਨਹੀਂ ਹੈਗਾ। ਲੜਕੀਆਂ ਨੇ ਵੀ ਬਹੁਤ ਬਹੁਤ ਤਰੱਕੀ ਕਰਕੇ ਉਹ ਵੀ ਬਹੁਤ ਲੈਵਲ 'ਤੇ ਪਹੁੰਚੀਆਂ ਹੋਈਆਂ ਹਨ ਅਤੇ ਸਾਨੂੰ ਅਗਰ ਸਮਾਜ ਨੂੰ ਸੁਧਾਰਨਾ ਹੈ ਤਾਂ ਆਪਣੇ ਘਰ ਦੀ ਬੇਟੀ ਨੂੰ ਸਾਨੂੰ ਪੜ੍ਹਾਉਣਾ ਪਏਗਾ, ਉਹਨੂੰ ਐਜੂਕੇਟ ਕਰਨਾ ਪਏਗਾ, ਤਾਂ ਹੀ ਅਸੀਂ ਸਸ਼ਕਤ ਸੋਸਾਇਟੀ ਦਾ ਨਿਰਮਾਣ ਕਰ ਸਕਦੇ ਹਾਂ।
ਟੀਚਰਾਂ ਦਾ ਸਹਿਯੋਗ ਕਿੰਨਾ ਮੰਨਦੇ ਜੀ, ਕਿਉਂਕਿ ਪੜ੍ਹਾਈ ਟੀਚਰਾਂ ਦੇ ਥਰੂ?
ਸਾਰਾ ਸਾਰਾ ਕ੍ਰੈਡਿਟ ਹੀ ਮੈਂ ਟੀਚਰਸ ਨੂੰ ਦਿੰਦੀ ਹਾਂ। ਮੇਰੇ ਟੀਚਰਸ ਬਹੁਤ ਮਿਹਨਤ ਕਰਦੇ ਹਨ ਬੱਚਿਆਂ 'ਤੇ, ਟਾਈਮ ਟੂ ਟਾਈਮ ਉਹਨਾਂ ਦੀ ਪ੍ਰੋਬਲਮ ਸੋਲਵ ਕਰਦੇ ਹਨ ਅਤੇ ਐਕਸਟਰਾ ਕਲਾਸਿਸ ਲਗਾਉਂਦੇ ਹਨ ਅਤੇ ਸਾਰਾ ਕ੍ਰੈਡਿਟ ਮੇਰੇ ਟੀਚਰਸ ਦਾ ਹੈ।
ਧੰਨਵਾਦ।
ਬੱਚੇ ਦੀ ਮਿਹਨਤ ਤਾਂ ਹੈ ਹੀ ਹੈ, ਪਰ ਟੀਚਰਸ ਦਾ ਬਹੁਤ ਵੱਡਾ ਰੋ ਰੋਲ ਹੈ।
ਧੰਨਵਾਦ। ਤਾਂ ਦੇਖ ਸਕਦੇ ਜੇ ਕਿ ਪਰਿਵਾਰ ਦੇ ਨਾਲ ਜਿਹੜੇ ਪ੍ਰਿੰਸੀਪਲ ਵੀ ਕਾਫੀ ਖੁਸ਼ ਨੇ, ਕਿਉਂਕਿ ਪੂਰੇ ਪੰਜਾਬ ਦੀ ਗੱਲ ਕਰੀਏ ਦੂਸਰੇ ਸਥਾਨ ਤੇ ਲੜਕੀ ਨੇ ਜਿਹੜਾ ਅ, ਦਰਜਾ ਹਾਸਲ ਕੀਤਾ ਹੈ, ਤਾਂ ਖੁਸ਼ੀ ਜਿਹੜੀ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਜ਼ਾਹਿਰ ਕੀਤੀ ਜਾ ਰਹੀ ਹੈ ਤੇ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਕਿ ਲੜਕਾ ਲੜਕੀ ਦੇ ਵਿੱਚ ਫਰਕ ਨਹੀਂ ਹੈ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੈ ਬਰਾਬਰ ਹੀ ਚੱਲੇਗਾ, ਲੜਕੀਆਂ ਨੂੰ ਵੀ ਪੜ੍ਹਾਉਣਾ ਉਨਾ ਹੀ ਜ਼ਰੂਰੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.
ਨੱਚੇ ਪ੍ਰਿੰਸੀ ਸਾਹਿਬ ਤੇ ਭੰਗੜਾ।